ਪਿੰਡ ਪਿੰਡ ਇਕਾਈ ਬਣਾ ਕੇ ਸੰਗਤ ਨੂੰ, ਲੋਕਾਂ ਨੂੰ, ਸਾਰਿਆਂ ਨੂੰ ਆਪਣੇ ਨਾਲ ਜੋੜਨਾ ਹੈ। ਜਿਹੜੇ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਸਤਿਕਾਰ ਦਿੰਦੇ ਆ, ਉਹ ਸਾਰੇ ਅਸੀਂ ਇਕੱਠੇ ਕਰਕੇ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ, ਕਿਉਂਕਿ ਸਾਧ ਸੰਗਤ ਜੀ ਚਾਲੀ ਸਾਲ ਹੋ ਗਏ ਆ ਤੇ ਨੱਬੇ ਵੇਲੇ ਨੱਬੇ ਦੇ ਵਿੱਚ ਇੱਕ ਵਾਰੀ ਕੌਮ ਨੂੰ ਜਿਤਾਇਆ ਸੀ। ਉਸ ਤੋਂ ਬਾਅਦ ਦੇਖ ਲਓ ਪੈਂਤੀ ਸਾਲ ਬਾਅਦ ਦੁਬਾਰਾ ਦੁਬਾਰਾ ਕੌਮ ਦੇ ਜਿਹੜੇ ਕੌਮ ਦੀ ਚੜ੍ਹਦੀ ਕਲਾ ਚਾਹੁੰਦੇ ਐ, ਉਹਨਾਂ ਨੂੰ ਜਿਤਾਇਆ ਹੈ, ਉਹਨਾਂ ਨੂੰ ਮੌਕਾ ਦਿੱਤਾ ਹੈ। ਕਿਉਂਕਿ ਸਾਧ ਸੰਗਤ ਪਹਿਲਾਂ ਜਿਨ੍ਹਾਂ ਨੂੰ ਤੁਸੀਂ ਪੰਥ ਸਮਝ ਕੇ ਵੋਟਾਂ ਪਾਉਂਦੇ ਰਹੇ ਹੋ, ਬਹੁਤ ਕੁਝ ਉਹਨਾਂ ਨੇ ਕੌਮ ਦਾ ਘਾਣ ਕੀਤਾ, ਨੁਕਸਾਨ ਕੀਤਾ। ਪਰ ਜਦੋਂ ਹੱਦੋਂ ਵੱਧ ਗਈ ਗੱਲ ਬਈ, ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਹੋਣ ਲੱਗੀਆਂ, ਤੁਸੀਂ ਉਦੋਂ ਜਾਗੇ ਹੋ, ਪਹਿਲਾਂ ਨਹੀਂ ਜਾਗੇ। ਉਦੋਂ ਜਾਗੇ ਹੋ ਜਦ ਮਹਾਰਾਜ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰਤੇ ਗਏ। ਉਦੋਂ ਤੁਹਾਨੂੰ ਸੋਝੀ ਆਈ ਹੈ ਬਈ ਨਹੀਂ, ਅਸੀਂ ਜਿਹਨੂੰ ਪੰਥ ਸਮਝਦੇ ਸੀ ਉਹ ਪੰਥ ਨਹੀਂ, ਉਹ ਕੌਮ ਦੇ ਗੱਦਾਰ ਹੈ।
ਬੋਲੇ ਸੋ ਨਿਹਾਲ।
ਸਾਧ ਸੰਗਤ, ਇਸ ਤੋਂ ਮਾੜੀ ਗੱਲ, ਇਸ ਤੋਂ ਤਰਾਸਦੀ ਕੀ ਹੋ ਸਕਦੀ ਹੈ ਕਿ ਅਕਾਲੀ ਦਲ ਦੀ ਸਰਕਾਰ ਹੋਵੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਜਾਵੇ, ਉੱਪਰੋਂ ਇਨਸਾਫ ਨਾ ਮਿਲੇ, ਜਿਹੜੇ ਇਨਸਾਫ ਮੰਗਦੇ ਹੋਣ ਉਹਨਾਂ ਤੇ ਗੋਲੀਆਂ ਚਲਾਈਆਂ ਜਾਣ। ਇਸ ਤੋਂ ਮਾੜਾ ਕੁਝ ਹੋ ਸਕਦਾ ਹੈ? ਮੈਂ ਨਹੀਂ ਸਮਝਦਾ ਵੀ ਇਸ ਤੋਂ ਮਾੜਾ ਕੁਝ ਹੋ ਸਕਦਾ ਹੈ। ਜਿਹੜੇ ਜਿਨ੍ਹਾਂ ਨੇ ਬੇਅਦਬੀ ਕੀਤੀ, ਜੇ ਇਮਾਨਦਾਰ ਪੁਲਿਸ ਅਫਸਰਾਂ ਨੇ ਉਹਨਾਂ ਨੂੰ ਫੜਿਆ ਹੈ, ਉਹਨਾਂ ਨੂੰ ਛੁਡਾਇਆ ਗਿਆ। ਅੱਜ ਵੀ ਜਿਹੜੀ ਇਨਕੁਆਇਰੀ ਸੀ, ਉਹ ਜਿਹੜੀ ਜਿਹੜਾ ਬਿਆਨ ਦਿੱਤਾ ਹੈ, ਉਹਨੇ ਗਵਾਹੀ ਦਿੱਤੀ ਹੈ ਨਾ, ਕੀ ਨਾਮ ਹੈ ਉਹਦਾ? ਨਹੀਂ ਉਹਦਾ ਹੈ
ਗੁਰਸੇਵ ਸਿੰਘ ਫੌਜੀ।
ਮੰਨ ਕੇ ਜਿਹਨੇ ਨਾਮ ਲਿਆ ਹੈ, ਨਹੀਂ ਨਹੀਂ, ਜਿਹਨੇ ਗਵਾਹ ਨੇ, ਜਿਹਨੇ ਕਿਹਾ ਹੈ, ਸਾਰੀ ਕਹਾਣੀ ਦੱਸੀ ਹੈ ਬਈ ਉਸ ਦਿਨ ਜਦੋਂ ਹਨੀਪ੍ਰੀਤ ਨੂੰ ਲੱਗਿਆ ਪਤਾ ਵੀ ਗੁਰਦੁਆਰਾ ਸਾਹਿਬ ਦੇ ਪਾਠੀ ਕਰਕੇ, ਪ੍ਰਦੀਪ ਕਲੇਰ ਨੇ ਕਿਹਾ ਬਈ ਜਦੋਂ ਗੁਰਦੁਆਰਾ ਸਾਹਿਬ ਦੇ ਪਾਠੀ ਕਰਕੇ ਆਪਣੇ ਜਿਨ੍ਹਾਂ ਨੇ ਨਾਮ ਲਿਆ ਸੀ ਸੱਚੇ ਸੌਦੇ ਦਾ,
ਸਜ਼ਾ ਕਰਾਈ ਤੇ
ਉਹਨਾਂ ਨੇ ਏਕੇ ਜੇ ਲਾਹ ਕੇ ਸਿੱਟ ਹੀ ਹੈ। ਜਦ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਪਾਠੀ ਨੇ ਚਾਨਣ ਕਰਾਇਆ ਵੀ ਅਸਲੀ ਗੱਲ ਤਾਂ ਇਹ ਹੈ, ਉਹ ਇੰਨੀ ਮੱਚ ਗਈ, ਉਹਨੇ ਕਿਹਾ ਬਈ ਹੁਣ ਮਹਾਰਾਜ ਦੀ ਬੇਅਦਬੀ ਕਰੋ। ਉਹਦਾ ਨਾਮ ਔਰ ਸੱਚੇ ਸੌਦੇ ਵਾਲੇ ਦਾ ਨਾਮ ਹਨੀਪ੍ਰੀਤ ਦਾ ਤੇ ਉਹਦਾ ਨਾਮ ਸਾਫ਼ ਲਿਖਿਆ ਹੋਇਆ ਹੈ ਬਈ ਇਹਨਾਂ ਨੇ ਬੇਅਦਬੀ ਕਰਾਈ ਹੈ। ਪਰ ਅੱਜ ਤੱਕ ਭਗਵੰਤ ਮਾਨ ਦੇ ਵਿੱਚ ਜੁਰਅਤ ਨਹੀਂ ਹੈ, ਹਿੰਮਤ ਨਹੀਂ ਭਗਵੰਤ ਮਾਨ ਚ ਕਿ ਉਹਨਾਂ ਦੇ ਖਿਲਾਫ ਆਰਡਰ ਦੇ ਦੇਵੇ। ਇਹਨੂੰ ਆਪਾਂ ਹਿੰਮਤ ਹੀ ਕਵਾਂਗੇ, ਇਹਦੇ ਚ ਇੰਨਾ ਦਮ ਨਹੀਂ ਹੈ ਭਗਵੰਤ ਮਾਨ ਨੂੰ ਕਿ ਉਹਨਾਂ ਦੇ ਖਿਲਾਫ ਆਰਡਰ ਕਰ ਦੇਵੇ ਬਈ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਬਾਕੀ ਸਾਧ ਸੰਗਤ ਜੀ, ਆਪਾਂ ਚਾਲੀ ਮੁਕਤਿਆਂ ਦੀ ਧਰਤੀ ਤੇ ਖੜੇ ਆਂ। ਉਰੇ ਜਿਵੇਂ ਮਾਤਾ ਭਾਗ ਕੌਰ ਨੇ ਚਾਲੀ ਮੁਕਤੇ ਤੇ ਗੁਰੂ ਦੀ ਢਾਬ ਦੇ ਸਿੰਘਾਂ ਨੂੰ ਭਾਈ ਦਾਨ ਸਿੰਘ ਦੀ ਅਗਵਾਈ ਚ, ਮਹਾ ਸਿੰਘ ਦੀ ਅਗਵਾਈ ਦੇ ਵਿੱਚ ਇਕੱਠੇ ਕਰਕੇ ਜ਼ਾਲਮਾਂ ਖਿਲਾਫ ਲੜਾਈ ਲੜੀ ਸੀ, ਆਪਾਂ ਨੂੰ ਵੀ ਉਵੇਂ ਇਕੱਠੇ ਹੋ ਕੇ ਜਿਹੜੇ ਸਿੱਖ ਖਿਲਾਫ, ਸਿੱਖ ਕੌਮ ਦੇ ਵਿਰੋਧ ਕਰਦੇ ਆ ਜਾਂ ਸਿੱਖ ਕੌਮ ਦਾ ਨੁਕਸਾਨ ਕਰਨਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਲੜਾਈ ਲੜਨੀ ਪੈਣੀ ਹੈ। ਜੇ ਇਹ ਲੜਾਈ ਜਿੱਤਣੀ ਹੈ ਤਾਂ ਇਕੱਠੇ ਹੋਣਾ ਹੀ ਪੈਣਾ ਹੈ।
ਬੋਲੇ ਸੋ ਨਿਹਾਲ।
ਚਾਲੀ ਸਾਲ ਹੋ ਗਏ ਜਿਨ੍ਹਾਂ ਨੂੰ ਤੁਸੀਂ ਕੌਮ ਦੇ ਲੀਡਰ ਮੰਨਦੇ ਸੀ, ਮੈਂ ਇੱਕ ਗੱਲ ਚੈਲੰਜ ਕਰਕੇ ਕਹਿੰਦਾ ਵੀ ਉਹ ਕੌਮ ਦੇ ਲੀਡਰ ਅੱਜ ਤੱਕ ਇੱਕ ਵੀ ਗੱਲ ਦੱਸ ਦੇਣ ਕਿ ਉਹਨਾਂ ਨੇ ਕੌਮ ਵਾਸਤੇ ਕੀ ਪ੍ਰਾਪਤੀ ਕੀਤੀ ਹੈ ਚਾਲੀ ਸਾਲ 'ਚ। ਇਹ ਸਭ ਸੈਂਟਰ ਨਾਲ ਇਹਨਾਂ ਦੀਆਂ ਤਾਰਾਂ ਪੱਕੀਆਂ ਜੁੜੀਆਂ ਹੋਈਆਂ, ਉਧਰੋਂ ਉਹ ਜਿੰਨਾ ਕੁ ਕਰੰਟ ਛੱਡਦੇ ਆ ਓਨਾ ਕੁ ਬੋਲਦੇ ਆ। ਸਾਧ ਸੰਗਤ, ਆਪਾਂ ਨੂੰ ਦੇਖੋ, ਤੁਸੀਂ ਸਾਰਿਆਂ ਨੂੰ ਪਰਖ ਲਿਆ, ਸਾਰਿਆਂ ਨੂੰ ਪਰਖ ਲਿਆ ਜਿਹੜੇ ਆਪਣੇ ਆਪ ਨੂੰ ਕੌਮੀ ਕਹਿੰਦੇ ਸੀ। ਹੁਣ ਕੌਮ ਨੇ ਇੱਕ ਵਾਰੀ ਫੇਰ ਜਾਗੀ ਹੈ, ਮੈਨੂੰ ਤੇ ਭਾਈ ਅੰਮ੍ਰਿਤਪਾਲ ਨੂੰ ਜਿਤਾਇਆ ਹੈ। ਮੈਂ ਔਰ ਅਸੀਂ ਦੋਨੋਂ ਇਹ ਚਾਹੁੰਦੇ ਹਾਂ ਕਿ ਕੌਮ ਇਕੱਠੀ ਹੋ ਕੇ ਇੱਕ ਮੰਚ ਤੇ ਆਵੇ।
ਇੱਕ ਵਾਰੀ ਮੌਕਾ ਮਿਲੇ ਕਿ ਆਪਾਂ ਪੰਜਾਬ ਦਾ ਭਲਾ ਕਰ ਸਕੀਏ। ਮੈਂ ਤਾਂ ਹੁਣ ਵੀ ਕਿਹਾ ਸੀ ਕਿ ਪਿੰਡ ਪਿੰਡ ਜਿਹੜੀਆਂ ਅਸੀਂ ਇਕਾਈਆਂ ਬਣਾਵਾਂਗੇ, ਉਹ ਨਸ਼ਿਆਂ ਦੇ ਖਿਲਾਫ ਕੰਮ ਕਰੂਗੀ ਔਰ ਉਹ ਕਰਨੀ ਵੀ ਚਾਹੀਦੀ ਹੈ। ਨਹੀਂ ਉਸ ਤੋਂ ਬਿਨਾਂ ਜੇ ਆਪਾਂ ਪਿੰਡ ਪਿੰਡ ਤੋਂ ਨਸ਼ੇ ਖਤਮ ਕਰਨ ਲੱਗਾਂਗੇ ਤਾਂ ਖਤਮ ਹੋਣੇ ਆ ਇਹ। ਬਾਕੀ ਸਾਧ ਸੰਗਤ ਜੀ, ਜੇ ਤੁਹਾਨੂੰ ਕੋਈ ਵੀ ਦੁੱਖ ਤਕਲੀਫ ਹੈ, ਮੈਂ ਵੋਟਾਂ ਤੋਂ ਪਹਿਲਾਂ ਵੀ ਕਿਹਾ ਸੀ ਵੀ ਤੁਹਾਡੇ ਲਈ ਹਾਜ਼ਰ ਰਹੂੰਗਾ ਤੇ ਹਾਜ਼ਰ ਹੈਗਾ ਵੀ ਹੈ। ਬਾਕੀ ਆਪਣੀ ਜਿੱਥੇ ਤੱਕ ਪਹੁੰਚ ਹੈ, ਜਿੱਥੇ ਤੱਕ ਵੀ ਤੁਹਾਡੀ ਪਹੁੰਚ ਹੈ ਨਾ, ਸਾਰਿਆਂ ਨੂੰ ਕਹੋ ਬਈ ਐਸਜੀਪੀਸੀ ਦੀਆਂ, ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਓ।
ਇਕੱਤੀ ਜੁਲਾਈ,
ਉਸ ਤੋਂ ਬਿਨਾਂ ਯਾਰ ਮਿਸ਼ਰੀ ਨਹੀਂ ਹੈ ਕਿਸੇ ਕੋਲੇ ਪਈ।
ਇਕੱਤੀ ਜੁਲਾਈ ਤੱਕ ਲਾਸਟ ਡੇਟ।
ਇਕੱਤੀ ਜੁਲਾਈ ਤੱਕ ਲਾਸਟ ਡੇਟ ਹੈ। ਆਪਾਂ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਹੋਕਾ ਦੇਣਾ ਚਾਹੀਦਾ ਪਿੰਡਾਂ 'ਚ ਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਓ। ਆਪਣੇ ਜਿੰਨੇ ਵੀ ਸਿੰਘ ਚੋਣਾਂ ਲੜਨ ਦੇ ਚਾਹਵਾਨ ਨੇ, ਉਹਨਾਂ ਨੂੰ ਪਿੰਡ ਲੋਕਾਂ 'ਚ ਵਿਚਰਨਾ ਵੀ ਚਾਹੀਦਾ ਹੈ। ਸਾਰਾ ਆਲੇ ਦਾਲੇ ਦਾ ਇਲਾਕੇ ਦਾ ਪਤਾ ਹੋਣਾ ਚਾਹੀਦਾ ਹੈ ਕੀ ਸਮੱਸਿਆ ਕਿਹੜੇ ਗੁਰੂ ਘਰ ਦੇ ਵਿੱਚ ਹੈ ਜਾਂ ਉਰੇ ਕੀ ਚੱਲਦਾ ਹੈ। ਸਾਰੇ ਆਪਾਂ ਨੂੰ ਸਾਰਿਆਂ ਨਾਲ ਰਾਬਤਾ ਕਾਇਮ ਕਰਨਾ ਚਾਹੀਦਾ, ਇਕੱਠੇ ਰਹਿਣਾ ਚਾਹੀਦਾ, ਇਕੱਠੇ ਹੋ ਕੇ ਇੱਕ ਮੰਚ ਤੇ। ਸਾਧ ਸੰਗਤ, ਮੈਂ ਨਾ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਬਈ ਜਿਹੜੇ ਇਹ ਲੀਡਰ ਹੈ ਨਾ, ਜਿਨ੍ਹਾਂ ਪਿੱਛੇ ਤੁਸੀਂ ਗਲੀਆਂ 'ਚ ਲੜਦੇ ਹੋ, ਇਹ ਆਪ ਇਕੱਠੇ ਐ। ਮੇਰੇ ਸਾਹਮਣੇ ਪਾਰਲੀਮੈਂਟ ਦੇ ਵਿੱਚ ਜਦੋਂ ਤਾਂ ਝਾੜੂ ਵਾਲਿਆਂ ਨੇ ਸਹੁੰ ਚੱਕੀ ਹੈ ਤਾਂ ਕਾਂਗਰਸ ਵਾਲੇ ਖਿੜਖਿੜ ਤਾੜੀਆਂ ਮਾਰਦੇ ਸੀ। ਜਦੋਂ ਕਾਂਗਰਸ ਵਾਲਿਆਂ ਨੇ ਸਹੁੰ ਚੱਕੀ ਹੈ ਤਾਂ ਉਦੋਂ ਝਾੜੂ ਵਾਲੇ ਮਾਰਦੇ ਸੀ। ਉਹ ਆਪ ਇਕੱਠੇ ਐ ਤੇ ਤੁਹਾਡੇ ਸਿਰ ਪੜਵਾਉਂਦੇ ਆ ਗਲੀਆਂ 'ਚ। ਇੱਕ ਪਾਰਟੀ ਬਾਜੀ ਨਾਲ ਜੁੜੇ ਹੋਏ ਹੋ, ਠੀਕ ਹੋ, ਚਲੋ ਜੁੜਨਾ ਵੀ ਚਾਹੀਦਾ ਹੈ, ਪਰ ਉਸ ਗੱਲ ਨੂੰ ਦੁਸ਼ਮਣੀ 'ਚ ਨਾ ਬਦਲੋ, ਉਸ ਨੂੰ ਦੁਸ਼ਮਣੀ 'ਚ ਨਾ ਬਦਲੋ, ਮਿਲਣ ਵਰਤਨ ਸਾਰਿਆਂ ਨਾਲ ਰੱਖੋ। ਆਪਾਂ ਇਹ ਗੱਲਾਂ ਨੂੰ ਸਮਝਣ ਦੀ ਲੋੜ ਹੈ।
ਇੱਕ ਦੂਜੇ ਦੇ ਤਾਂ ਉਹ ਕੁੜੀਆਂ ਵਿਆਹ ਦਿੰਦੇ ਆ, ਮੁੰਡੇ ਵਿਆਹ ਦਿੰਦੇ ਆ। ਤੁਹਾਡੇ ਕੋਲੇ ਆ ਕੇ ਉਰੇ ਪ੍ਰੋਗਰਾਮ ਕਰਕੇ, ਜਿਵੇਂ ਮੈਂ ਐ, ਉਹਨੇ ਐ ਕੀਤਾ, ਦੂਜੀ ਪਾਰਟੀ ਵਾਲੇ ਨੇ ਐ ਕੀਤਾ, ਤੁਹਾਡੇ ਵਰਗੇ ਉਰੇ ਘੁਰ ਕੇ ਚਲੇ ਜਾਂਦੇ ਆ। ਸਾਲੇ ਬਾਦਲਾਂ ਵਾਲੇ ਜਾਂਦੇ ਹੀ ਢਾਹ ਲੈਣੇ ਆ ਵੀ ਸਾਡੇ ਪ੍ਰਧਾਨ ਨੂੰ ਐ ਕਿਹਾ। ਕਾਂਗਰਸ ਵਾਲੇ ਢਾਹ ਲੈਣੇ ਆ, ਜਾਂਦੇ ਹੀ ਝਾੜੂ ਵਾਲੇ ਢਾਹ ਲੈਣੇ ਆ। ਇਹਦੇ ਵਿੱਚ ਤੁਹਾਡਾ ਨੁਕਸਾਨ ਹੈ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੈ। ਪਰਚੇ ਪੈਣੇ ਤੁਹਾਡੇ ਤੇ ਪੈਣੇ ਆ, ਉਹ ਤਾਂ ਘਰੇ ਬੈਠੇ ਆ। ਇਹ ਗੱਲਾਂ ਨੂੰ ਸਾਰੀਆਂ ਨੂੰ ਸਮਝਣ ਦੀ ਲੋੜ ਹੈ। ਆਪਸ 'ਚ ਪਿੰਡ ਦੇ ਵਿੱਚ ਮਿਲ ਕੇ ਰਿਹਾ ਕਰੋ। ਕਿਸੇ ਲੀਡਰਾਂ ਪਿੱਛੇ ਸਿਰ ਪੜਾਉਣ ਦੀ ਲੋੜ ਨਹੀਂ ਹੈ, ਚਾਹੇ ਮੈਂ ਹੀ ਹੈ। ਕਿਸੇ ਮਗਰ ਨਾ ਲੱਗੋ, ਲੱਗੋ ਪਰ ਇੰਨਾ ਨਾ ਲੱਗੋ ਬਈ ਆਪਾਂ ਪਿੰਡ 'ਚ ਦੁਸ਼ਮਣੀ ਪਾ ਲਈਏ। ਬਾਕੀ ਸਾਧ ਸੰਗਤ, ਜਿੱਥੇ ਤੱਕ ਵੋਟਾਂ ਦੀ ਗੱਲ ਹੈ, ਆਪਾਂ ਜਿਮਨੀ ਚੋਣਾਂ ਤੇ ਤਾਂ ਹਲੇ ਵਿਚਾਰ ਕਰਨਾ ਹੈ ਬਈ ਆਪਾਂ ਲੜਨੀਆਂ ਜਾਂ ਨਹੀਂ ਲੜਨੀ। ਬਾਕੀ ਸ਼੍ਰੋਮਣੀ ਸਰਪੰਚੀ ਦੀਆਂ ਵੋਟਾਂ, ਸ਼੍ਰੋਮਣੀ ਕਮੇਟੀ ਤੇ ਹੋਰ ਜ਼ਿਲ੍ਹਾ ਪ੍ਰੀਸ਼ਦ ਦੀਆਂ, ਐਮਸੀ ਦੀਆਂ ਤੇ ਬਲਾਕ ਸੰਮਤੀ ਦੀਆਂ, ਐਮਐਲਏ ਦੀਆਂ ਸਾਰੀਆਂ ਚੋਣਾਂ ਲੜਾਂਗੇ। ਬਾਕੀ ਇਹਨਾਂ ਤੇ ਆਪਾਂ ਵਿਚਾਰ ਕਰਾਂਗੇ। ਕੋਈ ਸੱਜਣ ਮਿੱਤਰ ਲੜਨਾ ਚਾਹੁੰਦਾ ਹੈ, ਲੜ ਸਕਦਾ ਹੈ, ਪਰ ਅਸੀਂ ਖੁੱਲ੍ਹ ਕੇ ਉਹਦਾ ਸਾਥ ਨਹੀਂ ਦੇ ਸਕਦੇ। ਮੈਂ ਪਹਿਲਾਂ ਗੱਲ ਦੱਸਤੀ ਹੈ, ਕਿਉਂਕਿ ਇਹ ਪਹਿਲੀ ਵੱਡੀ ਗੈਦਰਿੰਗ ਹੈ ਬਈ ਅਸੀਂ ਇਹ ਨਹੀਂ ਸਾਬਤ ਕਰ ਸਕਦੇ, ਕਹਿ ਸਕਦੇ ਲੋਕਾਂ ਨੂੰ ਵੀ ਇਹ ਸਾਡਾ ਕੈਂਡੀਡੇਟ ਹੈ। ਇਸ ਲਈ ਮੈਂ ਤੁਹਾਨੂੰ ਬਾਕੀ ਇੱਕ ਗੱਲ ਕਹਿਣਾ ਵੀ ਵੋਟਾਂ ਬਣਾਓ ਵੱਧ ਤੋਂ ਵੱਧ, ਖਾਸ ਕਰ ਸ਼੍ਰੋਮਣੀ ਕਮੇਟੀ ਦੀਆਂ।
Subscribe to One India channel and never miss an update.